ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ। ਅੱਜ ਸੁਖਬੀਰ ਬਾਦਲ ਅਜਨਾਲਾ ਇਲਾਕੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੇ ਨੇ। ਹੜ੍ਹਾਂ ਤੋਂ ਬਾਅਦ ਦੂਸਰੀ ਵਾਰ ਸੁਖਬੀਰ ਬਾਦਲ ਅਜਨਾਲਾ ਇਲਾਕੇ ਦੇ ਵਿੱਚ ਪਹੁੰਚੇ ਨੇ। ਇੱਕ ਵੱਡਾ ਹਾਦਸਾ ਜੋ ਅਜਨਾਲਾ ਇਲਾਕੇ ਦੇ ਵਿੱਚ ਹੋਇਆ, ਸੁਖਬੀਰ ਬਾਦਲ ਦੇ ਕਾਫਲੇ ਦੀਆਂ ਗੱਡੀਆਂ ਦੀ ਪੁਲਿਸ ਗੱਡੀਆਂ ਦੇ ਨਾਲ ਟੱਕਰ ਹੋਈ ਹੈ ਅਤੇ ਜਿਹਦੇ ਵਿੱਚ ਕੁਝ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ। ਉੱਥੇ ਹੀ ਜਾਨੀ ਨੁਕਸਾਨ ਤੋਂ ਵੀ ਬਚਾ ਰਿਹਾ ਹੈ। ਗੱਡੀਆਂ ਦੇ ਏਅਰ ਬੈਗ ਖੁੱਲ੍ਹਣ ਦੇ ਨਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਜੇ ਗੱਡੀਆਂ ਦੀ ਗੱਲ ਕੀਤੀ ਜਾਵੇ ਕਿ ਦੋ ਜਿਹੜੀਆਂ ਫੋਰਚੂਨਰ ਗੱਡੀਆਂ ਦੱਸੀਆਂ ਜਾ ਰਹੀਆਂ ਏ, ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਏ। ਇੱਕ ਪੰਜਾਬ ਪੁਲਿਸ ਦੀ ਜੋ ਬੱਸ ਆ, ਉਹ ਵੀ ਉਹਦੇ ਵਿੱਚ ਵੱਜੀ ਆ। ਇੱਕ ਦੱਸਿਆ ਜਾ ਰਿਹਾ ਕਿ ਡੀਐਸਪੀ ਦੀ ਪਿੱਛੋਂ ਇੱਕ ਥਾਰ ਗੱਡੀ ਆ ਰਹੀ ਸੀ, ਉਹਦੀ ਵੀ ਜ਼ਬਰਦਸਤ ਟੱਕਰ ਹੋਈ ਹੈ ਅਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਇੱਕ ਵੱਡਾ ਹਾਦਸਾ ਹੋਣ ਤੋਂ ਬਚਾ ਰਿਹਾ ਹੈ ਅਤੇ ਅੱਜ ਅਜਨਾਲਾ ਇਲਾਕੇ ਦੇ ਪਿੰਡਾਂ ਦੇ ਦੌਰੇ ਦੇ ਵਿੱਚ ਨਿਕਲੇ ਸੀ ਸੁਖਬੀਰ ਬਾਦਲ।
ਤੁਹਾਡੀ ਬੰਦ ਲੱਗਾ।